ਹੁਸ਼ਿਆਰਪੁਰ ਦੇ ਦਸੂਹਾ ਦੇ ਪਿੰਡ ਸ਼ਹਿਰਕ ਦੇ ਵਸਨੀਕ ਫੌਜ ਵਿੱਚ ਤੈਨਾਤ ਇੱਕ ਫੌਜੀ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਮ੍ਰਿਤਕ ਫੌਜੀ ਦੀ ਪਹਿਚਾਣ ਸੁਰਜੀਵਨ ਸਿੰਘ ਵਜੋਂ ਹੋਈ ਹੈ, ਜੋ ਕਿ ਆਰਸੀਸੀ ਗ੍ਰਿਫ ਵਿਖੇ ਇੰਕੋਂਗ ਅਰੁਣਾਚਲ ਪ੍ਰਦੇਸ਼ ਵਿਖੇ ਤੈਨਾਤ ਸੀ। ਸੁਰਜੀਵਨ ਸਿੰਘ ਦੀ ਮੌਤ ਦੀ ਖਬਰ ਮਿਲਦੇ ਹੀ ਜਿੱਥੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ, ਉੱਥੇ ਹੀ ਪਿੰਡ ਦੇ ਸਰਪੰਚ ਹਰਮੇਸ਼ ਲਾਲ ਨੇ ਦੱਸਿਆ ਕਿ ਸੁਰਜੀਵਨ ਬਹੁਤ ਹੀ ਨੇਕ ਦਿਲ ਇਨਸਾਨ ਸੀ। ਉਨ੍ਹਾਂ ਆਖਿਆ ਕਿ ਉਨ੍ਹਾਂ ਨੂੰ ਜਦੋਂ ਸੁਰਜੀਵਨ ਦੀ ਮੌਤ ਦੀ ਖਬਰ ਮਿਲੀ ਤਾਂ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਉਨ੍ਹਾਂ ਦੱਸਿਆ ਕਿ ਮ੍ਰਿਤਕ ਸੁਰਜੀਵਨ ਆਪਣੇ ਪਿੱਛੇ ਪਤਨੀ ਅਤੇ ਦੋ ਬੱਚਿਆਂ ਨੂੰ ਛੱਡ ਗਿਆ। ਉਨ੍ਹਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਬਣਦਾ ਮਾਨ ਸਨਮਾਨ ਦਿੱਤਾ ਜਾਵੇ। ਉਨ੍ਹਾਂ ਦੱਸਿਆ ਕਿ ਸੁਰਜੀਵਨ ਸਿੰਘ ਦਾ ਅੰਤਿਮ ਸੰਸਕਾਰ ਪੂਰੇ ਰੀਤੀ ਰਿਵਾਜਾਂ ਮੁਤਾਬਕ ਕਰ ਦਿੱਤਾ ਗਿਆ ਹੈ।
ਇਹ ਸਾਡੇ ਚਾਚੇ ਦੇ ਬੇਟਾ ਸੀਗਾ ਜੀ।
ਇਹ ਕਦੋਂ ਇਹਨਾਂ ਦੀ ਮੌਤ ਹੋਈ ਔਰ ਕਿਸ ਤਰ੍ਹਾਂ ਹੋਈ?
ਇਹ ਅੱਜ ਤੋਂ ਤਿੰਨ ਦਿਨ ਪਹਿਲਾਂ ਹੋਈ ਜੀ ਇਹਨਾਂ ਦੀ ਮੌਤ।
ਹਾਂ।
ਤੇ ਇਹ ਸੀਗੇ ਅਸਾਮ ਚ, ਉੱਥੇ ਇਹਨਾਂ ਨੂੰ ਹਾਰਟ ਅਟੈਕ ਆਉਣ ਦੇ ਨਾਲ ਨਾ ਇਹਨਾਂ ਦੀ ਮੌਤ ਹੋ ਗਈ।
ਇਹ- ਇਹਨਾਂ ਦੇ ਕਿਹੜੇ ਕ- ਕਾਹਦੇ ਵਿੱਚ ਸੀਗੇ ਨੌਕਰੀ ਕਰਦੇ?
ਇਹ ਸੀਗੇ ਗ੍ਰਿਫ ਨੌਕਰੀ 'ਚ ਕਰਦੇ ਸੀਗੇ ਜੀ।
ਹਮ, ਤੇ ਤੁਹਾਨੂੰ ਪਰਿਵਾਰ ਨੂੰ ਕਦੋਂ ਪਤਾ ਲੱਗਾ ਕਿ ਇਸ ਤਰ੍ਹਾਂ ਦਾ ਹਾਦਸਾ ਵਾਪਰਿਆ?
ਪਰਿਵਾਰ ਨੂੰ ਇਸ ਤਰ੍ਹਾਂ ਦਾ ਪਤਾ ਕਿ ਰਾਤ ਨੂੰ ਖਬਰ ਆਈ ਹੈ, ਇਹਨਾਂ ਸੀਓ ਸਾਹਿਬ ਨੇ ਕੀਤਾ ਫੋਨ ਤੇ ਕੋਈ ਚਾਰ ਕੁ ਵਜੇ ਸਾਨੂੰ ਸੂਚਨਾ ਮਿਲੀ ਇਸ ਚੀਜ਼ ਦੀ।
ਪਰਿਵਾਰ ਵਿੱਚ ਕੌਣ ਕੌਣ ਨੇ ਜੀ?
ਪਰਿਵਾਰ 'ਚ ਇਹਨਾਂ ਦੀ ਬੇਟੀ ਹੈ, ਇੱਕ ਬੇਟਾ ਗਾ, ਛੋਟੇ ਬੱਚੇ ਹੈ।
ਹੂੰ।
ਬੇਟਾ ਛੋਟਾ ਗਾ, ਦਸਵੀਂ ਕਲਾਸ, ਦਸਵੀਂ ਚ, ਦਸ ਸਾਲ ਦਾ ਤੇ।
ਕੀ ਹੁਣ ਤੁਹਾਡੀ ਮੰਗ ਹੈਗੀ ਪੰਜਾਬ ਸਰਕਾਰ, ਕੇਂਦਰ ਸਰਕਾਰ?
ਕੇਂਦਰ ਸਰਕਾਰ ਤਾਂ ਨਹੀਂ, ਪੰਜਾਬ ਸਰਕਾਰ ਦੇ ਵਿੱਚ ਹੈਗੀ ਜੋ ਬਣਦਾ ਹੱਕ ਇਹਨਾਂ ਦਾ ਦਿੱਤਾ ਜਾਏ, ਤੇ ਪੰਜਾਬ ਸਰਕਾਰ ਦੀ ਇੱਕ ਹੈਗੀ ਹੈ ਵੀ ਇੱਕ ਕਰੋੜ ਰੁਪਈਆ ਦਿੱਤਾ ਜਾਂਦਾ ਇਹਨਾਂ ਨੂੰ, ਤੇ ਇਹਨਾਂ ਤੋਂ ਜਿਹੜਾ ਬਣਦਾ ਹੱਕ ਉਹ ਦਿੱਤਾ ਜਾਏ ਸਰਕਾਰ ਨੂੰ।
ਠੀਕ। ਠੀਕ। ਪਿੰਡ ਸਾਹਿਬ, ਕੀ ਹੈ ਜਿਹੜਾ ਫੌਜ- ਨੌਜਵਾਨ ਦੀ ਡੈਥ ਹੋਈ ਹੈ, ਕਿਸ ਤਰ੍ਹਾਂ ਹੋਈ ਹੈ ਔਰ ਕਿੱਥੇ ਡਿਊਟੀ?
ਹਾਂਜੀ, ਇਹ ਬੜੀ ਦੁਖਦ ਖਬਰ ਮਿਲੀ ਜਦੋਂ ਮਿਲੀ, ਕੋਈ ਇਹਦਾ ਤਾਂ ਪਤਾ ਨਾ, ਉਹ ਜਵਾਨ ਸੀਗਾ, ਪੰਤਾਲੀ ਸਾਲ ਦੀ ਉਮਰ ਸੀਗੀ ਤੇ ਆਪਣਾ ਭਰਾ ਸੀਗਾ ਚਾਚੇ ਦਾ ਮੁੰਡਾ।
ਤੇ ਕਾਹਦੇ ਵਿੱਚ ਸੀਗੇ?
ਇਹ ਗ੍ਰੇਫਸ ਸੀਗੇ।
ਡਿਊਟੀ ਕਿੱਥੇ ਕਰ ਰਹੇ ਸੀ?
ਡਿਊਟੀ ਉਧਰ ਡਿਬਰੂਗੜ੍ਹ ਵੱਲ ਕਰਦੇ ਸੀ, ਡਿਬਰੂਗੜ੍ਹ ਤੋਂ ਸੱਤਰ ਕਿਲੋਮੀਟਰ ਅੱਗੇ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਇਸ ਤਰ੍ਹਾਂ ਮੌਤ ਹੋ ਗਈ ਇਹਨਾਂ ਦੀ?
ਸਾਨੂੰ ਪੱਚੀ ਤਰੀਕ ਨੂੰ ਕੋਈ ਤਿੰਨ ਕੁ ਵਜੇ ਖਬਰ ਮਿਲੀ ਹੈ ਤਾਂ ਬਹੁਤ ਦੁਖਦ ਖਬਰ ਹੈ।
ਹੂੰ।
ਛੋਟੇ ਛੋਟੇ ਬੱਚੇ ਬਚ ਗਏ ਮਗਰ, ਦੋ ਬੱਚੇ ਹੈ, ਛੋਟੇ ਬੱਚੇ ਹੈ।
ਪਰਿਵਾਰ ਚ ਕੌਣ ਕੌਣ ਪਿੱਛੇ? ਹੂੰ। ਹੂੰ।
ਸਾਨੂੰ ਇਸ ਕਰਕੇ ਵੀ ਸਰਕਾਰ ਦੇ ਅੱਗੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਇਹਨਾਂ ਦਾ ਬਣਦਾ ਹੈਗਾ ਇਹਨਾਂ ਨੂੰ ਮਿਲੇ।
ਠੀਕ। ਭਾਜੀ, ਅੱਜ ਤੁਸੀਂ ਇੱਥੇ ਸੰਸਕਾਰ ਤੇ ਪਹੁੰਚੇ ਫੌਜੀ ਦੇ, ਅਹ, ਕੀ ਕਹਿਣਾ ਚਾਹੁੰਦੇ?
ਅੱਜ ਸਾਡੇ ਹਲਕਾ ਦਸੂਹਾ ਲਈ ਅਤੇ ਪਿੰਡ ਸ਼ਹਿਰਕ ਲਈ ਬੜੀ ਦੁਖਦਾਈ ਖਬਰ ਹੈ ਕਿ ਸਾਡਾ ਜੋ ਵੀਰ ਸੁਖਜੀਵਨ ਸਿੰਘ ਜੋ ਡਿਬਰੂਗੜ੍ਹ ਵਿਖੇ ਥੋੜ੍ਹੀ ਜਿਹੀ ਛੋਟੀ ਜਿਹੀ ਬਿਮਾਰੀ ਕਾਰਨ ਸਦੀਵੀ ਵਿਛੋੜਾ ਦੇ ਗਏ ਆ। ਅੱਜ ਸਮੁੱਚਾ ਪ੍ਰਸ਼ਾਸਨ, ਸਾਡਾ ਸਮੁੱਚਾ ਸ਼ਹਿਰ, ਇਲਾਕਾ ਵਾਸੀ ਇੱਥੇ ਪਹੁੰਚੇ ਆ ਇਸ ਦੁਖਦਾਈ ਘੜੀ ਵਿੱਚ, ਇਸ ਸਮੇਂ ਪਰਿਵਾਰ ਦੇ ਨਾਲ ਦੁ- ਦੁੱਖ ਦਾ ਪ੍ਰਗਟ ਕਰਨ। ਐਮ ਐਲ ਏ ਸਾਹਿਬ ਨੇ ਆਉਣਾ ਸੀ ਪਰ ਕਿਸੇ ਜ਼ਰੂਰੀ ਰੁਝੇਵੇਂ ਕਾਰਨ ਪਹੁੰਚ ਨਹੀਂ ਸਕੇ।
ਬਾਕੀ ਹਮੇਸ਼ਾ ਪਰਿਵਾਰ ਦੇ ਨਾਲ ਆ, ਜੋ ਵੀ ਸਰਕਾਰ ਵੱਲੋਂ ਮਦਦ ਹੋਈ ਹਮੇਸ਼ਾ ਪਰਿਵਾਰ ਦੇ ਨਾਲ ਆ ਤੇ ਕਰਦੇ ਵੀ ਰਵਾਂਗੇ, ਅੱਗੇ ਤੋਂ ਵੀ ਪਰਿਵਾਰ ਦੇ ਨਾਲ ਮਿਲਦੇ ਗਿਲਦੇ ਰਵਾਂਗੇ। ਜੋ ਉਹਨਾਂ ਦੀ ਕੋਈ ਮੰਗ ਹੋਈ ਚੋਣ ਜਾਬਤੇ ਤੋਂ ਬਾਅਦ, ਪੰਦਰਾਂ ਤਰੀਕ ਤੋਂ ਬਾਅਦ, ਉਹ ਜ਼ਰੂਰ ਪੂਰੀ ਕੀਤੀ ਜਾਏਗੀ।